ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਇੱਕ ਗਰੀਬ ਦੀ ਕੁੱਲੀ ਨੂੰ ਅੱਗ ਕਿਉਂ ਲਾਈ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ
ਤੇ ਨਾਲ ਨਾਲ ਭਾਈ ਮਰਦਾਨਾ ਜੀ
ਯਾਤਰਾ ਕਰਦੇ ਕਰਦੇ
ਇੱਕ ਗਰੀਬ ਸਿੱਖ ਦੇ ਘਰ ਪਹੁੰਚ ਗਏ।
ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਪਾ ਕੇ
ਉਹ ਸਿੱਖ ਬਾਗੋ ਬਾਗ ਹੋ ਗਿਆ ਤੇ ਸਾਰਾ ਪਰਿਵਾਰ ਰਲ ਮਿਲ ਕੇ ਗੁਰੂ ਜੀ ਦੀ ਸੇਵਾ ਕਰਨ ਲੱਗ ਪਿਆ। ਝੌਂਪੜੀ ਭਾਵੇਂ ਕਾਨਿਆਂ ਦੀ ਸੀ, ਪਰ ਫਿਰ ਵੀ ਸਿੱਖ ਨੇ
ਹਿੰਮਤ ਕੀਤੀ, ਗੁਰੂ ਨਾਨਕ ਦੇਵ ਜੀ ਅੱਗੇ ਬੇਨਤੀ ਕੀਤੀ,
ਗੁਰੂ ਜੀ, ਮੈਂ ਜਾਣਦਾ ਹਾਂ
ਕਿ ਮੇਰੀ ਕੱਖਾਂ ਦੀ ਕੁੱਲੀ ਤੁਹਾਡੇ ਠਹਿਰਨ ਦੇ ਜੇਕਰ ਤੁਸੀਂ ਮੇਰੇ ਕਾਨਿਆਂ ਦੀ ਝੁੱਗੀ ਦੇ ਵਿੱਚ ਚਰਨ ਪਾ ਹੀ ਦਿੱਤੇ ਹਨ
ਯੋਗ ਨਹੀਂ ਹੈ, ਤਾਂ ਕਿਰਪਾ ਕਰਕੇ
ਕੁਝ ਦਿਨ ਠਹਿਰ ਕੇ ਜਾਇਓ,
ਤੁਹਾਡੀ ਬਹੁਤ ਬਹੁਤ ਕਿਰਪਾ ਹੋਵੇਗੀ।
ਤਾਂ ਗੁਰੂ ਨਾਨਕ ਦੇਵ ਜੀ ਨੇ
ਉਸ ਸਿੱਖ ਦੀ ਬੇਨਤੀ ਨੂੰ
ਪ੍ਰਵਾਨ ਕਰ ਲਿਆ ਤੇ ਉਸ ਝੁੱਗੀ ਵਿੱਚ ਠਹਿਰਨ ਲਈ ਤਿਆਰ ਹੋ ਗਏ। ਸਰਦੀਆਂ ਦਾ ਮੌਸਮ ਸੀ।
ਤਾਂ ਉਸ ਸਿੱਖ ਨੇ ਆਪਣੇ ਪਰਿਵਾਰ ਨੂੰ ਕਿਹਾ,
ਸਾਡੇ ਘਰੇ ਰੱਬ ਆਪ ਆਇਆ ਹੈ, ਤਾਂ ਅਸੀਂ ਇਹਨਾਂ ਨੂੰ
ਬਾਹਰ ਨਹੀਂ ਸਵਾ ਸਕਦੇ, ਤਾਂ ਆਪਾਂ ਇੱਕ ਕੰਮ ਕਰਾਂਗੇ, ਅਸੀਂ ਇਹਨਾਂ ਦਾ ਬਿਸਤਰਾ ਆਪਣੇ ਘਰ ਦੇ ਅੰਦਰ ਲਾਵਾਂਗੇ
ਤੇ ਆਪਾਂ ਆਪ ਬਾਹਰ ਸੌਂ ਜਾਵਾਂਗੇ।
ਤਾਂ ਪਰਿਵਾਰ ਨੇ ਉਸ ਦੀ ਮੰਨ ਕੇ ਗੁਰੂ ਜੀ ਦਾ ਬਿਸਤਰਾ ਅੰਦਰ ਲਾ ਦਿੱਤਾ।
ਗੱਲ
ਉਹਨਾਂ ਨੇ ਸਾਫ਼ ਸੁਥਰੀਆਂ ਚਾਦਰਾਂ ਵਿਛਾ ਕੇ
ਗੁਰੂ ਜੀ ਦਾ ਆਸਣ
ਬਹੁਤ ਸੋਹਣਾ ਸਜਾ ਦਿੱਤਾ
ਤੇ ਆਪ ਸਾਰਾ ਪਰਿਵਾਰ
ਰਾਤ ਨੂੰ ਬਾਹਰ ਸੌਂ ਗਏ। ਤੇ ਜਦੋਂ ਅੱਧੀ ਰਾਤ ਹੋਈ
ਆਸਮਾਨ ਵਿੱਚ ਬਿਜਲੀ ਲਿਸ਼ਕਣ ਲੱਗ ਪਈ, ਬੱਦਲ ਹੋ ਗਏ ਤੇ ਵਰਖਾ ਹੋਣੀ ਸ਼ੁਰੂ ਹੋ ਗਈ।
ਗੁਰੂ ਨਾਨਕ ਦੇਵ ਜੀ
ਜਾਣ ਬੁੱਝ ਕੇ ਆਪਣੇ ਸਿੱਖ ਨੂੰ ਪਰਖ ਰਹੇ ਸਨ,
ਆਪਣੇ ਸਿੱਖ ਦੀ ਪ੍ਰੀਖਿਆ ਲੈ ਰਹੇ ਸਨ ਤੇ ਹੋਰ ਕਸ਼ਟ ਦੇ ਰਹੇ ਸਨ। ਛੋਟੀ ਛੋਟੀ ਕਣੀਆਂ ਦਾ ਮੀਂਹ ਪੈਣ ਲੱਗ ਪਿਆ। ਤਾਂ ਉਸ ਗਰੀਬ ਸਿੱਖ ਨੇ ਸੋਚਿਆ, ਕਿਤੇ ਇਹ ਨਾ ਹੋਵੇ ਕਿ ਮੇਰੀ ਕੱਖਾਂ ਦੀ ਝੁੱਗੀ ਚੋਣ ਲੱਗ ਪਵੇ ਤੇ ਮਹਾਰਾਜ ਦੀ ਨੀਂਦ ਖਰਾਬ ਹੋ ਜਾਵੇਗੀ। ਉਹ ਸਿੱਖ ਨੇ ਆਪਣੇ ਪਰਿਵਾਰ ਨੂੰ ਉਠਾਇਆ। ਜਿਹੜੀਆਂ
ਤਲਾਈਆਂ ਤੇ ਚਾਦਰਾਂ ਤੇ ਬੱਚੇ ਸੁੱਤੇ ਹੋਏ ਸਨ,
ਉਹੀ ਤਲਾਈਆਂ ਤੇ ਚਾਦਰਾਂ
ਉਸ ਸਿੱਖ ਨੇ ਹੌਲੀ ਹੌਲੀ ਕਰਕੇ
ਉਸ ਛੰਨ ਉੱਤੇ ਪਾ ਦਿੱਤੀਆਂ,
ਤਾਂ ਕਿ ਦੇਰ ਤੱਕ ਮੀਂਹ ਨਾਲ ਛੰਨ ਚੋਵੇ ਨਾ।
ਰਾਤ ਭਰ ਥੋੜਾ ਥੋੜਾ ਮੀਂਹ ਪੈਂਦਾ ਰਿਹਾ
ਤੇ ਉਸ ਪਰਿਵਾਰ ਨੇ ਰਾਤ
ਮੀਂਹ ਵਿੱਚ ਬਹਿ ਕੇ ਬਾਹਰ ਹੀ ਗੁਜ਼ਾਰ ਲਈ।
ਪਰ ਉਸ ਪਰਿਵਾਰ ਨੇ ਗੁਰੂ ਸਾਹਿਬ ਜੀ ਨੂੰ ਭੋਰਾ ਵੀ ਖਬਰ ਨਾ ਹੋਣ ਦਿੱਤੀ। ਉਸ ਪਰਿਵਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਗੁਰੂ ਮਹਾਰਾਜ ਸੁੱਤੇ ਪਏ ਹਨ, ਪਰ ਜਾਣੀ ਜਾਣ ਸਤਿਗੁਰੂ ਸੱਚੇ ਪਾਤਸ਼ਾਹ
ਸਭ ਕੁਝ ਦੇਖ ਰਹੇ ਸਨ। ਜਦੋਂ ਸਵੇਰ ਹੋਈ,
ਦਿਨ ਚੜ੍ਹਿਆ ਤਾਂ ਮੀਂਹ ਪੈਣਾ ਬੰਦ ਹੋ ਗਿਆ ਤੇ ਰੋਜ਼ ਦੀ ਤਰ੍ਹਾਂ ਕੜਾਕੇਦਾਰ ਧੁੱਪ ਨਿਕਲ ਆਈ।
ਤੇ ਹੌਲੀ-ਹੌਲੀ ਪਿੰਡ ਵਿੱਚੋਂ ਸੰਗਤਾਂ ਆਉਣ ਲੱਗੀਆਂ ਤੇ ਦੀਵਾਨ ਸਜ ਗਏ ਤੇ ਗੁਰੂ ਸਾਹਿਬ ਨੇ ਕੀਰਤਨ ਕੀਤਾ ਤੇ ਸੇਵਾਦਾਰਾਂ ਨੇ ਸੰਗਤ ਵਾਸਤੇ ਲੰਗਰ ਤਿਆਰ ਕੀਤਾ। ਹੌਲੀ-ਹੌਲੀ ਸੰਗਤ ਜੁੜਦੀ ਗਈ, ਗੁਰੂ ਮਹਾਰਾਜ ਦੇ ਸੰਦੇਸ਼ ਸੁਣਦੀ ਰਹੀ। ਜਦੋਂ ਦੁਪਹਿਰ ਦਾ ਵੇਲਾ ਹੋਇਆ ਤਾਂ ਕੀਰਤਨ ਦੀ ਸਮਾਪਤੀ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਸੇਵਾਦਾਰਾਂ ਨੂੰ ਹੁਕਮ ਦਿੱਤਾ ਕਿ ਜਾਓ, ਲੰਗਰਾਂ ਵਿੱਚੋਂ ਬਲਦੀ ਬਲਦੀ ਲੱਕੜ ਲੈ ਕੇ ਆਓ। ਤਾਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸੰਗਤ ਹੈਰਾਨ ਹੋ ਗਈ। ਸੇਵਾਦਾਰਾਂ ਨੇ ਲੰਗਰਾਂ ਦੇ ਵਿੱਚੋਂ ਸੇਵਾਦਾਰਾਂ ਨੇ ਭੱਠੀਆਂ ਦੇ ਵਿੱਚੋਂ ਅੱਗ ਲਿਆਂਦੀ। ਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਭਾਈ, ਇਸ ਝੁੱਗੀ ਦੇ ਅੰਦਰੋਂ ਤੇਰਾ ਜਿਹੜਾ ਵੀ ਕੀਮਤੀ ਸਮਾਨ ਹੈ ਉਸ ਨੂੰ ਬਾਹਰ ਕੱਢ ਲੈ, ਕਿਉਂਕਿ ਅਸੀਂ ਅੱਜ ਇੱਥੋਂ ਜਾ ਰਹੇ ਹਾਂ ਤੇ ਜਾਣ ਤੋਂ ਪਹਿਲਾਂ ਅਸੀਂ ਤੇਰੇ ਘਰ ਨੂੰ ਅੱਗ ਲਾ ਕੇ ਜਾਵਾਂਗੇ। ਤਾਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਕੋਲ ਖੜੀ ਸਾਰੀ ਸੰਗਤ ਇਹਦੇ ਮੂੰਹ ਵੱਲ ਮੂੰਹ ਵੱਲ ਦੇਖਣ ਲੱਗ ਪਈ ਤੇ ਕੁਝ ਕੁ ਜਾਣੇ ਕੁਝ ਕੁ ਲੋਕ ਉਸ ਗਰੀਬ ਸਿੱਖ ਤੇ ਹੱਸਣ ਲੱਗ ਪਏ ਤੇ ਉਸ ਨੂੰ ਮਖੌਲ ਕਰਨ ਲੱਗੇ। ਸਾਧੂਆਂ ਨੂੰ ਆਪਣੇ ਘਰ ਰੱਖਣ ਦਾ ਸਵਾਦ ਆਵੇਗਾ, ਨਾਲੇ ਤਾਂ ਇਹਨਾਂ ਸਾਧੂਆਂ ਨੇ ਤੇਰੇ ਘਰੋਂ ਪ੍ਰਸ਼ਾਦਾ ਛਕਿਆ ਤੇ ਜਾਂਦੇ ਜਾਂਦੇ ਤੇਰਾ ਘਰ ਵੀ ਫੂਕਣ ਲੱਗੇ ਹੈ। ਕਿ ਆਪਸ ਵਿੱਚ ਇੱਕ ਦੂਜੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਤਾਂ ਗੁਰੂ ਸਾਹਿਬ ਨੇ ਇੱਕ ਵਾਰ ਫਿਰ ਤੋਂ ਦੁਬਾਰਾ ਉਸ ਸਿੱਖ ਨੂੰ ਕਿਹਾ ਕਿ ਭਾਈ ਸਿੱਖਾ, ਅਸੀਂ ਤੇਰਾ ਘਰ ਫੂਕ ਕੇ ਚੱਲੇ ਹਾਂ, ਜੇਕਰ ਤੇਰਾ ਅੰਦਰ ਕੋਈ ਜ਼ਰੂਰੀ ਸਮਾਨ ਹੈ ਤਾਂ ਉਸ ਨੂੰ ਬਾਹਰ ਕੱਢ ਲੈ। ਤਾਂ ਉਸ ਸਿੱਖ ਨੇ ਦੋਨੇ ਹੱਥ ਜੋੜ ਕੇ ਕਿਹਾ, ਮੇਰੇ ਲਈ ਸਭ ਤੋਂ ਜ਼ਰੂਰੀ ਸਮਾਨ ਤੁਹਾਡਾ ਨਾਮ ਹੈ, ਸਿਮਰਨ ਹੈ, ਉਹ ਬਸ ਮੇਰੇ ਹਿਰਦੇ ਵਿੱਚ ਵਸਾ ਦੇਵੋ, ਹੋਰ ਮੈਨੂੰ ਕੁਝ ਵੀ ਨਹੀਂ ਚਾਹੀਦਾ। ਤਾਂ ਸਿੱਖ ਦੇ ਮੂੰਹੋਂ ਇਹ ਸ਼ਬਦ ਨਿਕਲਦਿਆਂ ਹੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਜਾ ਭਾਈ ਮਰਦਾਨਿਆ, ਉਸ ਛੰਨ ਨੂੰ ਅੱਗ ਲਾ ਦੇ। ਤਾਂ ਭਾਈ ਮਰਦਾਨੇ ਨੇ ਉਸੇ ਤਰ੍ਹਾਂ ਹੀ ਕੀਤਾ ਤੇ ਗਰੀਬ ਦੀ ਝੁੱਗੀ ਨੂੰ ਅੱਗ ਲਾ ਦਿੱਤੀ। ਕੁਝ ਹੀ ਸਮੇਂ ਵਿੱਚ ਅੱਗ ਨੇ ਉਸ ਕੁੱਲੀ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ ਤੇ ਅੱਗ ਦੀਆਂ ਉੱਚੀਆਂ ਉੱਚੀਆਂ ਲਾਟਾਂ ਨਿਕਲਣ ਲੱਗ ਗਈਆਂ। ਗਰੀਬ ਸਿੱਖ ਤੇ ਉਸ ਦਾ ਪਰਿਵਾਰ ਕੁਦਰਤ ਦੇ ਭਾਣੇ ਨੂੰ ਦੇਖਦਾ ਰਿਹਾ ਤੇ ਛੰਨ ਸੜ ਕੇ ਸਵਾਹ ਹੋ ਗਈ। ਜਦੋਂ ਉਸ ਸਿੱਖ ਦਾ ਘਰ ਪੂਰੀ ਤਰ੍ਹਾਂ ਰਾਖ ਬਣ ਗਿਆ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਭਾਈ, ਤੂੰ ਜਾਣਨਾ ਨਹੀਂ ਚਾਹਵੇਂਗਾ
ਕਿ ਅਸੀਂ ਤੇਰਾ ਘਰ ਕਿਉਂ ਸਾੜਿਆ ਹੈ? ਤਾਂ ਸਿੱਖ ਨੇ ਕਿਹਾ, ਨਹੀਂ ਮਹਾਰਾਜ, ਮੈਂ ਇਹ ਸਭ ਕੁਝ ਨਹੀਂ ਜਾਣਨਾ ਚਾਹਾਂਗਾ
ਕਿ ਤੁਸੀਂ ਮੇਰੀ ਝੁੱਗੀ ਕਿਉਂ ਸਾੜੀ ਹੈ।
ਗੁਰੂ ਸਾਹਿਬ ਜੀ ਨੇ ਦੁਬਾਰਾ ਪੁੱਛਿਆ।
ਗੁਰੂ ਸਾਹਿਬ ਜੀ ਦੁਬਾਰਾ ਪੁੱਛਣ ਲੱਗੇ ਕਿ ਭਾਈ, ਤੇਰੀ ਤਾਂ ਇੱਕੋ ਹੀ ਛੰਨ ਸੀ ਤੇਰੀ ਜ਼ਰੂਰਤ ਦਾ ਸਾਰਾ ਸਮਾਨ ਵੀ
ਤੇ ਉਸ ਛੰਨ ਦੇ ਅੰਦਰ ਪਿਆ ਹੋਇਆ ਸੀ,
ਜਿਹੜਾ ਕਿ ਅਸੀਂ ਸਾੜ ਦਿੱਤਾ ਹੈ, ਤੇ ਤੂੰ ਹਾਲੇ ਵੀ ਨਹੀਂ ਜਾਣਨਾ ਚਾਹਵੇਂਗਾ
ਕਿ ਅਸੀਂ ਤੇਰਾ ਸਮਾਨ ਕਿਉਂ ਸਾੜਿਆ ਹੈ? ਤਾਂ ਸਿੱਖ ਨੇ ਕਿਹਾ, ਨਹੀਂ ਮਹਾਰਾਜ ਜੀ, ਮੈਂ ਇਹ ਬਿਲਕੁਲ ਵੀ ਨਹੀਂ ਜਾਣਨਾ ਚਾਹਾਂਗਾ
ਕਿ ਤੁਸੀਂ ਮੇਰਾ ਸਮਾਨ ਕਿਉਂ ਸਾੜਿਆ ਹੈ, ਕਿਉਂਕਿ ਮੇਰਾ ਜੋ ਕੁਝ ਵੀ ਹੈ ਉਹ ਸਾਰਾ ਤੁਹਾਡਾ ਹੈ, ਇਸ ਕਰਕੇ ਮੈਂ ਤੁਹਾਡੇ
ਭਾਣੇ ਵਿੱਚ ਹੀ ਖੁਸ਼ ਹਾਂ।
ਤਾਂ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾਏ ਤੇ ਸੰਗਤਾਂ ਨਾਲ ਸੱਤ ਬਚਨ ਕਰਕੇ
ਉੱਥੋਂ ਅੱਗੇ ਵੱਲ ਚਲੇ ਗਏ।
ਗੁਰੂ ਨਾਨਕ ਦੇਵ ਜੀ ਦੇ ਜਾਣ ਪਿੱਛੋਂ ਸਿੱਖ ਨੇ ਆਪਣੇ ਘਰ ਦੀ
ਘਰ ਦੀ ਰਾਖ ਇਕੱਠੀ ਕੀਤੀ ਤਾਂ ਉਹ ਕੀ ਦੇਖਦਾ ਹੈ ਕਿ ਉਸ ਰਾਖ ਦੇ ਵਿੱਚੋਂ ਇੱਕ ਗਾਗਰ ਨਿਕਲਦੀ ਹੈ,
ਜਿਹੜੀ ਕਿ ਸੋਨੇ ਦੀਆਂ ਮੋਹਰਾਂ ਦੇ ਨਾਲ ਭਰੀ ਹੋਈ ਸੀ।
ਜਿਸ ਨੂੰ ਦੇਖ ਕੇ ਉਹ ਸਿੱਖ ਤੇ ਸਿੱਖ ਦਾ ਪਰਿਵਾਰ ਬਹੁਤ ਖੁਸ਼ ਹੋਇਆ ਤੇ ਕੋਲ ਖੜੀ ਸੰਗਤ
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ
ਜਪਣ ਲੱਗੀ। ਗੁਰੂ ਪਿਆਰਿਓ, ਜੇਕਰ ਤੁਸੀਂ ਦਿਲ ਦੇ ਸੱਚੇ ਹੋ, ਚੰਗੇ ਕਰਮ ਕਰਦੇ ਹੋ, ਤਾਂ
ਫਿਰ ਵੀ ਤੁਹਾਡੇ ਨਾਲ ਬੁਰਾ ਹੋ ਰਿਹਾ ਹੈ ਤਾਂ ਘਬਰਾਓ ਨਾ,
ਕਿਉਂਕਿ ਸੱਚੇ ਦਿਲ ਵਾਲੇ ਇਸ ਇਨਸਾਨਾਂ ਦੀ ਪਰਮਾਤਮਾ ਅਕਸਰ ਪ੍ਰੀਖਿਆ ਲੈਂਦਾ ਹੈ ਤੇ ਜਿਹੜਾ ਇਨਸਾਨ ਉਸ ਪ੍ਰੀਖਿਆ ਵਿੱਚ ਨਹੀਂ ਡੋਲਦਾ, ਉਸ ਇਨਸਾਨ ਉੱਪਰ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ
ਤੇ ਉਹ ਤਰ ਜਾਂਦਾ ਹੈ, ਉਸ ਦਾ ਪਾਰ ਉਤਾਰਾ ਹੋ ਜਾਂਦਾ ਹੈ।
ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।